ਲੋ ਬਾਈ, ਮੀਂਹ ਪੈ ਚੁੱਕਾ ਸਾਜਰੇ ਸਾਜਰੇ। ਜਾ ਰਹੇ ਆਪਾਂ ਖੇਤਾਂ ਨੂੰ ਆਪਣੇ ਨੂੰ। ਦੇਖੋ ਪਾਣੀ ਪੈ ਕੇ ਹਟ ਗਿਆ ਬਾਈ। ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਖੇਤੀਬਾੜੀ ਦੇ, ਬਾਰਿਸ਼ ਹੋ ਗਈ ਫੁੱਲ ਬਟਾ ਫੁੱਲ। ਤੇ ਬਾਕੀ ਚਲੋ ਮੀਂਹ ਪਿਆ, ਪਰਮੇਸ਼ਰ ਪਾਇਆ, ਜੀ ਜਾਂ ਤਾਂ ਸਭ ਸੁਖੀ ਵਸਾਇਆ। ਮੀਂਹ ਪੈਣਾ ਵੀ ਜ਼ਰੂਰੀ ਹੈ ਫਸਲਬਾੜੀ ਖਾਤਰ ਵੀ, ਵੀ ਜਿੰਨੇ ਦਰਖਤ ਖੜੇ ਆ, ਜਾਨਵਰ ਕਿੰਨੇ ਆਲਣੇ ਪਾਏ ਵੇ ਤੇ। ਸੋ ਮੌਸਮ ਹੋ ਗਿਆ ਠੰਡਾ। ਤੇ ਬਾਕੀ ਤੁਹਾਨੂੰ ਹੁਣ ਦਿਖਾਉਂਦੇ ਆ ਪਾਣੀ ਦੇ ਹਾਲਾਤ। ਇੱਕ ਮਿੰਟ, ਇੱਕ ਘੰਟਾ ਮੀਂਹ ਪਿਆ ਜੀ ਸਾਰਾ, ਵੀ ਜੇ ਦਿਹਾੜੀ ਪੈ ਜਾਵੇ ਤਾਂ ਕੀ ਹਾਲ ਹੋਵੇ। ਤੇ ਚਲੋ ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਉੱਪਰ ਵਾਲਿਆਂ ਨੇ ਕਰਤੀ ਕਿਰਪਾ। ਦੇਖੋ ਬਾਈ, ਜਿਹੜੇ ਥੇ ਖੇਤ ਵਿਹਲੇ ਕਹਿੰਦੇ, ਉਹ ਫਿਰਦਾ ਬਾਈ ਰਾਜੂ ਬਾਈ, ਦੇਖੋ ਲਾਉਂਦਾ ਨੱਕੇ। ਪਾਣੀ ਕਹਿੰਦੇ ਸਾਂਭ ਨਹੀਂ ਹੋਇਆ ਇੱਕ ਘੰਟੇ ਦੇ ਮੀਂਹ ਨਾਲੇ। ਮਿਲੋ ਬਾਈ ਇੱਧਰ ਬਿੰਦਰ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੂੰ ਕਿਆ ਦੇਖਣਾ ਇੱਧਰ ਨੂੰ?
ਬੋਲੋ। ਮੈਂ ਪਾਣੀ ਦੇਖਣ ਆਇਆ।
ਹਾਂ
ਹਾਂ, ਡੈਰੀ।
ਵੀ ਜਲ ਥਲ ਹੋ ਗਿਆ।
ਹਾਂ, ਡੈਰੀ ਜਾਇਆ ਤਾਂ ਮੈਂ ਕਿਹਾ ਚੱਲ ਪਿੱਛੇ ਨਿਗਾਹ ਮਾਰੀਏ।
ਅੱਛਾ, ਹੈਂ ਤੇਰੇ ਬੰਦੇ ਵੀ ਵਿਹਲੇ ਫਿਰਦੇ ਗੱਡੀਆਂ ਲਈ ਇਹ।
ਹਾਂ ਹਾਂ ਬੰਦੇ ਹਾਂ ਵਿਹਲੇ ਹੋ ਗਏ ਹੁਣ, ਹਲੇ ਵਿਹਲੇ ਆ, ਹੁਣ ਜ਼ੋਰ ਪੈ ਜਾਣਾ ਭਈਆਂ ਸਾਰਿਆਂ ਪਰ 5-4 ਦਿਨ ਨਾ।
ਹੈਂ ਹਾਂ, ਇਹ ਤਾਂ ਹੈ।
ਉਹ ਸਾਡੇ ਵਾਲਾ ਵੀ ਉਹ ਮੁੱਖਿਆ ਖੇਤ ਵਾਇਆ ਵਾ ਤਾਂ ਮੇਰੀ ਸਲਾਹ ਦੀ ਅਜੇ ਰੇਜੇ ਕਰਾ ਮਾਰੂਗੇ।
ਉਹ ਸੱਚੀ ਦੱਸਾਂ ਵਿੰਦਰ, ਹਾਂ ਤੈਨੂੰ ਦੱਸਾਂ, ਮੈਂ ਸਵੇਰੇ ਉੱਠਿਆ, ਮੈਨੂੰ ਤੁਹਾਡੇ ਖੇਤ ਦੀ ਯਾਦ ਆਈ, ਉਹਦੀਆਂ ਬੱਟਾਂ ਲਿਫਾਫਾ ਲੱਗਣਾ ਤਾਂ ਪਰਲੀ ਸਾਈਡ ਨਾ।
ਹਾਂ ਹਾਂ, ਚੱਲ ਹੁਣ ਕੋਈ ਨਹੀਂ, ਹੁਣ ਇੱਕ ਬਾਰੇ ਚ ਸਾਰਾ ਕੁਝ ਕਰਕੇ ਨਾ ਲੋਟ ਫਿਰ 5-4 ਦਿਨ ਤੱਕ ਅਜੇ ਪਨੀਰੀ ਵੀ ਨਹੀਂ ਆਣੀ ਹਲੇ, ਉਹਨੂੰ ਦੇਖਦੇ ਹਾਂ ਪਨੀਰੀ ਹੋਈ ਜਾਵੇ ਬਈ।
ਲੈ ਬਾਈ, ਪਾਣੀ ਵਾਲੇ ਨੇ ਤਾਂ ਬਾਈ ਕਹਿੰਦੇ ਨਜ਼ਾਰਾ ਲਿਆਤਾ। ਆਹ ਖੇਤ ਜਮਾਂ ਹੀ ਸੁੱਕਾ ਤਾਂ। ਮੈਨੂੰ ਭਈਆ ਕਹਿੰਦਾ ਤਾਂ, ਕਹਿੰਦਾ ਸਰਦਾਰ ਜੀ ਵੀ ਅਸੀਂ ਕੱਲ੍ਹ ਸ਼ਾਮ ਨੂੰ ਸਾਰੀ ਪਨੀਰੀ ਪੱਟ ਦੇਣੀ, ਵੀ ਪਾਣੀ ਲਾ ਕੇ ਇਹਦਾ ਵੀ ਕੱਦੂ ਕਰ ਦਿਓ।
ਹਾਂ ਅੱਛਾ ਵੀ ਗੱਲ ਕਰ ਠੀਕ ਆ।
ਹੁਣ ਮੈਂ ਜਦ ਚਾਹ ਦੇ ਕੇ ਆਇਆ, ਕਹਿੰਦਾ ਜੀ 8 ਜਣੇ ਹੋ ਗਏ।
ਹੁਣ ਪਹਿਲਾਂ ਪਨੀਰੀ ਪਟਾਊਂਗਾ
ਨਾ ਨਾ, ਪਨੀਰੀ ਉਹ ਪੱਟੀਆਂ ਪਈਆਂ 60 ਗੁੱਟੀਆਂ।
ਨਹੀਂ ਫਿਰ ਇਹਦੇ ਕੱਦੂ ਨਾਲ ਕੱਦੂ ਕਰਨਾ ਹੋਊਗਾ ਜੇ ਅੱਠ ਲੱਗ ਜਾਈਏ ਉਹ।
ਸ਼ਾਮ ਇਹਦਾ ਆ ਕੇ ਪਨੀਰੀ ਜਸਵੀਰ ਬਾਈ ਵਾਲੇ ਦੀ ਵੀ ਪੱਟ ਲੈਣੀ, ਇਹਦੀ ਪੱਟ ਕੇ ਸ਼ਾਮ ਨੂੰ।
ਅੱਛਾ, ਉਹ ਤੋਂ ਬਾਅਦ ਕੱਦੂ ਕਰੂੰਗਾ ਫਿਰ।
ਹਾਂ, ਪਨੀਰੀ ਵਾਲਾ ਵੀ ਵਿੱਚੇ ਕਰ ਦੂੰਗਾ, ਪਨੀਰੀ ਵਾਲਾ ਰਹਿ ਜਾਣਾ ਨਾ ਫਿਰ।
ਠੀਕ ਠੀਕ, ਹਾਂ ਹਾਂ, ਨਾ ਵਧੀਆ।
ਠੀਕ ਨੀ? ਚਲੋ ਮੀਂਹ ਪੈ ਗਿਆ ਉੱਧਰ, ਜਸਵੀਰ ਬਾਈ ਦੇ ਖੇਤ ਪਾਉਣੇ ਤਿਆਰ, ਉਹ ਰਹਿ ਗਏ।
ਅੱਛਾ,
ਚਲ ਕੋਈ ਨਹੀਂ।
ਕੋਈ ਨਹੀਂ, ਆਇਆ ਨੇ ਬਾਤਾਂ ਇਹਦਾ ਜੇ 2 ਦਿਨ ਨਾ ਪਿਆ ਹੋਰ ਦਿਨ ਕਹਿੰਦਾ।
ਇਹ ਹੈ। ਲੈ ਭਾਈ, ਮੀਂਹ ਵਾਲੇ ਨੇ ਤਾਂ ਕਹਿੰਦੇ ਫੁੱਲ ਬਟਾ ਫੁੱਲ ਕੰਮ ਕਰ ਛੱਡਿਆ। ਮੰਦਰ ਅੱਜ ਦਾ ਕੌਂ ਵੀ ਨਹਾ ਲੈ ਲੈ ਹਨਾ।
ਹਾਂ ਹਾਂ,
ਬਾਈ ਸਾਰੇ ਜਾਨਵਰ ਨਹਾ ਚੁੱਕੇ ਆ, ਕਿੱਕਣਾ ਨੱਠੇ ਫਿਰਦੇ ਆ। ਇੰਦਰਾ ਡੱਡੂ ਜੇ ਕਾਹਤੇ ਬੋਲੀ ਜਾਂਦੇ ਆ?
ਡੱਡੂ ਹੁਣ ਨਿਕਲੇ ਬਾਹਰ।
ਠੰਡ 'ਚ ਹੈ।
ਬੜੇ ਵੇ ਤੇ।
ਹਾਂ, ਟੈਂ ਟੈਂ ਲੱਗੇ ਵੇ ਕਰਨ।
ਪੂਰੀ।
ਹਨਾ? ਲੈ ਬਾਈ, ਐਵੇਂ ਨਾ ਕਿਹੋ, ਉੱਪਰ ਵਾਲੇ ਦਾ ਜਿਹੜਾ ਮੋਟਰ ਹੈ, ਬਹੁਤ ਤਗੜੀ ਹੈ।
ਹਾਂ, ਸਭ ਨੂੰ ਫਾਇਦਾ ਹੋ ਗਿਆ, ਸਭ ਨੂੰ।
ਹਾਂ, ਆਹ ਦੇਖ ਤਾਂ ਲੈ, ਚੱਲ ਰਿਹਾ ਕੰਮ ਪੂਰਾ। ਚਲੋ ਬਾਈ, ਬਾਕੀ ਮੋਟਰ ਪਰ ਜਾ ਕੇ ਮਿਲਦੇ ਆ। ਲੋ ਬਾਈ, ਪਨੀਰੀ ਪਨੂਰੀ ਆਪਾਂ ਨੇ ਹੁਣ ਬਾਹਰ ਕੱਢੀ ਪਈ ਹੈ, ਇਹ ਵੀ ਆਪਣੀ ਆਪਾਂ ਨੇ ਲੱਦ ਲੈਣੀ ਗਾਹਾਂ ਵਾਲੇ ਖੇਤ ਦੀ। ਆ ਲਓ। ਤੋ ਬਾਈ, ਪਨੀਰੀ ਵੀ ਪਾਣੀ ਦੇ ਵਿੱਚ ਖੜੀ ਹੈ ਪੂਰੀ। ਲੈ। ਆਹ ਦੇਖੋ ਬਾਈ ਮੈਂਡਕ, ਇਹ ਆ ਬਾਈ ਧਰਤੀ 'ਚ ਹੁੰਦੇ ਆ, ਮੀਂਹ ਪਏ ਤੇ ਨਿਕਲਦੇ ਆ ਇਹ ਬਾਹਰ। ਠੀਕ ਨੀ? ਲੋ ਬਾਈ। ਮੋਟਰ ਪਰ ਪਹੁੰਚ ਚੁੱਕੇ ਆਪਾਂ। ਲੋ, ਚਾਰਾਂ ਸਾਈਡ ਪਾਣੀ ਮੋਟਰ ਦੇ, ਸਮਝ ਲਓ। ਆਏ ਨੂੰ ਵੀ ਪਾਣੀ, ਪਿੱਛੇ ਵੀ ਪਾਣੀ, ਆਏ ਨੂੰ, ਆਏ ਨੂੰ ਘੁੰਮ ਕੇ ਬਾਈ, ਆਏ ਨੂੰ ਘੁੰਮ ਕੇ ਦੇਖ ਲਓ, ਐ ਪਾਣੀ ਓ ਪਾਣੀ, ਬਾ ਪਹੀ ਨੂੰ ਨਹੀਂ ਹੈਗਾ ਪਾਣੀ। ਪਾਣੀ ਓ ਪਾਣੀ ਚਾਰਾਂ ਸਾਈਡ ਖੜਾ। ਹਾਂ। ਆਪਾਂ ਗੱਲਬਾਤ ਬਣ ਗਈ ਬਾਈ ਮੀਂਹ ਵਾਲੀ। ਲੋ ਹੁਣ ਦੇਖਿਓ ਵੀ ਅੰਬੀਆਂ ਅੰਬੀਆਂ ਕਿਹੜੇ ਹਿਸਾਬ ਨਾਲ ਪੱਕਣੀਆਂ ਬਾਈ। ਆਹ ਐਨ ਪੂਰੇ ਬਾਈ ਅੰਬਾਂ ਨੂੰ ਵੀ, ਦਰਖਤਾਂ ਨੂੰ ਜ਼ਿਆਦਾ ਹੋਆ। ਦੇਖੋ ਜਿਹੜੇ ਜਾਮਣਾਂ ਕੱਚੀਆਂ ਬਗੈਰ ਪਾਣੀ ਤੇ ਝੜ ਜੇ, ਤੇ ਇਹ ਬਗੈਰ ਮੀਂਹ ਤੇ ਉਹਦਾ ਕਾਰਨ ਤਾਂ ਜੀ। ਲੋ ਜਿੰਦਾ ਵੀ ਬਾਈ ਬਾਹਰੇ ਪਿਆ ਏ। ਹਾਂ ਦੇਖੋ, ਆਹ ਇਹ ਪਾਣੀ ਦਾ ਜ਼ਿਆਦਾ ਦਾ, ਦੇਖੋ ਕਿੱਕਣਾ ਟੱਪ ਰਿਹਾ। ਲੈ ਬਈ, ਚੱਲ ਪਿਆ ਕੰਮ। ਬੱਲੇ ਬੱਲੇ ਬੱਲੇ, ਮੱਕੀ ਵਾਲਾ ਹਾਲ ਦੇਖ ਲਓ ਲੈ। ਆਹ ਦਾ, ਆਹ ਚੱਲਦਾ ਬਾਈ ਪਾਣੀ, ਉਹ ਚੱਲਦਾ ਪਾਣੀ। ਹਾਂ, ਦੇਖੋ ਤਾਂ ਵੀ ਕਿਹੜੇ ਹਿਸਾਬ ਨਾਲ ਇਹ, ਆਹ ਦੇਖੋ ਅੰਬੀ ਪੱਕੀ। ਇੱਕ ਨਾ ਬਾਈ ਦੂਰ ਤੇ ਪਤਾ ਲੱਗਣਾ ਵੀ ਅੰਬੀਆਂ ਪੱਕ ਗਈਆਂ। ਹੈਂ, ਹਾਂ। ਵਾਹ। ਅੰਬਾਂ ਨੇ ਤਾਂ ਬਾਈ ਨਜ਼ਾਰਾ ਲਿਆ ਤਾ ਲੈ। ਕਿਹੜੇ ਹਿਸਾਬ ਨਾਲ ਅੰਬੀਆਂ ਲੱਗੀਆਂ ਹੋਈਆਂ ਦੇਖੋ ਤਾਂ, ਹੁੰਦੀਆਂ ਗਿਣ ਮਿਣ। ਫਲੇ ਪਏ ਆ ਬਾਈ ਅੰਬ ਪੂਰੇ ਦੇ ਪੂਰੇ। ਚਲੋ, ਬਾਕੀ ਚੱਲ ਰਿਹਾ ਕੰਮ। ਹਾਂ।
ਲੋ ਬਾਈ, ਕਹਿੰਦੇ ਆਪਣੇ ਆਪਣੇ ਹਥਿਆਰ। ਮੈਂ ਬੜੀ ਦੇਰ ਨੱਕੇ ਪਰ ਖੜਾ ਸੋਚੀ ਗਿਆ। ਨੱਕੇ ਪਰ।
ਸੋਚੀ ਨਹੀਂ ਗਿਆ ਉਧਰ, ਮੈਂ ਦੇਖਦਾ ਮੈਂ ਤੇ ਸਾਰਿਆਂ ਨੂੰ ਕੰਮ ਛੇੜ ਤੇ ਇੱਕੇ ਲੱਤ।
ਹੈਂ?
ਸਾਰਿਆਂ ਨੂੰ ਕੰਮ ਛੇੜਤਾ, ਉਹਦੇ ਭੈਣੀ ਵਾਲੇ ਪਾਈਪ ਸਾਫ਼ ਕਰਨ ਲੱਗੇ ਹੁੰਦੇ ਨੇ।
ਕਿੱਥੇ?
ਉਹ ਜਿਹੜੇ ਪੁਲੀ ਵਾਲੇ ਆ।
ਹਾਂ।
ਪਤਾ ਹੁਣ ਪਾਣੀ ਜਦੋਂ ਨਿਕਲਦਾ, ਸਾਰੇ ਪਾਸੇ ਨਿਕਲਦਾ। ਜਦ ਮੈਂ ਲੱਗ ਕੇ ਗਿਆ, ਐ ਨੂੰ ਲੱਗ ਕੇ ਗਿਆ। ਉਹ ਕਸ਼ਮੀਰੀ ਵਾਲਾ ਗਿੱਠ ਖੇਤ ਨੀਵਾਂ ਦਾ। ਪਿੰਡ ਦਾ ਪਾਣੀ ਉਹਦੇ ਕੰਧ 'ਚ ਨੂੰ ਪੈ ਕੇ ਨਾ ਉੱਥੇ ਦੇ।
ਹਾਂ।
ਹੁਣ ਗਿਰਦਾ ਉਧਰ ਨੂੰ।
ਉੱਥੇ ਨੂੰ ਆ ਟੱਪਣ ਲੱਗਿਆ ਹੁਣ ਪਾਣੀ।
ਹੁਣ ਮੈਂ ਜਦ ਉਧਰ ਤੇ ਆਇਆ, ਹੁਣ ਉਹ ਖੇਤ ਭਰ ਕੇ ਸਾਰੇ ਹੀ ਖੇਤ 'ਚ ਪੈਣ ਲੱਗ ਗਿਆ। ਸਾਰੀ ਡੋਲ ਨੂੰ ਟੱਪਦਾ ਪਾਣੀ ਇੱਧਰ ਨੂੰ। ਹੁਣ ਇੱਧਰ ਨੂੰ ਟੱਪੂਗਾ ਫਿਰ।
ਲੱਗ ਗਿਆ ਟੱਪਣ।
ਹਾਂ।
ਇੱਕ ਘੰਟੇ ਦੇ ਮੀਂਹ ਨੇ ਦੇਖ ਲੈ।
ਇੱਕ ਘੰਟੇ ਦੇ ਮੀਂਹ ਨੇ ਜਲ ਥਲ ਕਰਤਾ। ਵੀ ਚੱਲ ਜੇ ਹੁਣ ਨਿਖਰ ਗਿਆ, ਅੱਜ ਦਿਹਾੜੀ ਚੱਲ ਜਾਣਾ ਨਹੀਂ ਪਾਣੀ ਤਾਂ, ਹੋ ਜਾਣਾ ਗਾਇਬ, ਇਹਨੇ ਤਾਂ ਕੰਟਰੋਲ ਚ ਆ ਜਾਣਾ। ਵੀ ਹੁਣ ਇੱਕ ਇਹਨਾਂ ਦਾ ਵੀ ਲਾਈਟ ਲੂਟ ਹੈਗੀ ਦੀ, ਪਾਣੀ ਭਰੇ ਹੋਏ ਸਾਰੇ ਨਗਰ ਚੱਲਦਾ ਹੀ ਹੁੰਦਾ। ਯਾਨੀ ਮੀਂਹ ਪਿਆ ਹੀ ਬਹੁਤ। ਇੱਕ ਘੰਟਾ ਜਿਹੜਾ ਪਿਆ ਨਾ, ਜ਼ੋਰ ਦਾ ਪਿਆ।
ਮੇਰਾ ਬਾਪੂ ਮਾਰ ਕੇ ਗੇੜਾ ਪਰ ਨੂੰ।
ਹਾਂ, ਉਹਦਾ ਮੀਂਹ ਵਿੱਚ ਲੱਗਿਆ ਵਾ ਤਾਂ।
ਅੱਛਾ।
ਮੇਰੇ ਵਾਲੇ ਚ ਨੂੰ ਖੱਡ ਪੈਂਦੀ ਸੀ ਇੱਕ, ਕਹਿੰਦਾ ਬਹੁਤ ਔਖਾ ਸਾਂਭਿਆ, ਉੱਥੇ ਨੂੰ ਟੁੱਟਿਆ ਹੋਣਾ ਪਾਣੀ ਜ਼ਿਆਦਾ। ਉੱਥੇ ਥੈਲਾ ਥੂਲਾ ਲਾ ਕੇ ਗਿਆ ਹੁਣ ਫੇਰ ਦੁਬਾਰੇ।
ਅੱਛਾ।
ਯਾਨੀ ਜਿਹੜਾ ਖੇਤ ਦਾ ਪਾਣੀ ਆ, ਉਹ ਤਾਂ ਜਾਣਾ ਨਿਕਲਣ ਲੱਗਿਆ ਉਹਦਾ। ਜਿਹੜਾ ਦੂਏ ਖੇਤ ਦਾ ਪੈਂਦਾ ਨਾ, ਉਹ ਨਾ ਫਿਰ ਖਰਾਬ ਕਰਨਾ। ਲੇਕਿਨ ਹੁਣ ਆਹ ਪਿੰਡ ਦਾ ਪਾਣੀ ਆ, ਉਹ ਖੇਤ ਨੂੰ ਗਿਰ ਕੇ ਆ ਗਿਆ, ਉਧਰ ਨੂੰ ਨਹੀਂ ਗਿਆ ਹੈਗਾ, ਇੱਧਰ ਨੂੰ ਆ ਗਿਆ।
ਹਾਂ।
ਹੁਣ ਇਹਨੇ ਫਿਰ ਸਾਰੇ ਖੇਤਾਂ 'ਚ ਨੂੰ ਹੋ ਕੇ ਜਾਣਾ, ਫਿਰ ਵੱਟਾਂ ਤੋੜਨੀਆਂ ਨੇ। ਹੁਣ ਧੱਕਾ।
ਚਲੋ ਭਾਈ।
ਬਾਕੀ ਦੇਖਦੇ ਆ ਕਿਆ ਬਣਦਾ ਇੱਥੇ ਹੀ ਆ ਨੂੰ। ਉਹ ਅੱਜ ਲਾਈਟ ਥੋੜ੍ਹਾ ਦੇਖਣੀ, ਅੱਜ ਇਹੀ ਪਾਣੀ ਸਾਂਭਣਾ। ਇਹ ਵੀ ਹੁਣ ਸਾਂਭਣੇ ਵਾਲਾ ਕੰਮ ਹੈ।
ਸਹੀ ਗੱਲ।
ਵੱਟਾਂ ਤੋੜ ਕੇ ਨਿਕਲ ਗਿਆ, ਫਿਰ ਕਿਆ ਫਾਇਦਾ, ਫਿਰ ਲਾਈਟ ਦੇਖਣੀ ਪਈ ਜਾਂਦੀ।
ਹਾਂ।
ਤਾਂ ਕਰਕੇ ਆਏ ਵੀ ਚੱਲ ਇੰਨਾ ਵੀ ਹੁਣ ਮੀਂਹ ਪੈ ਕੇ ਇੱਕ ਵਾਰ ਨਿਖਰ ਗਿਆ, ਸਾਫ਼ ਜਿਹਾ ਹੋ ਗਿਆ, ਮੀਂਹ ਪੈਣੇ ਤੇ ਹਟ ਗਿਆ, ਅਗਲੇ ਨੇ ਸਾਂਭ ਲੈਣਾ, ਖੇਤਾਂ ਜਾਣੇ ਜੋਗੇ ਹੋ ਗਏ ਬੰਦੇ ਸਾਰੇ।
ਦੇਖ ਤਾਂ ਕੱਲ੍ਹ ਸੁੱਕੇ ਪਏ ਤੇ ਖੇਤ।
ਕੱਲ੍ਹ ਸੁੱਕੇ ਪਏ ਤੇ। ਜਿਤਨਾ ਮਰਜ਼ੀ ਕੱਦੂ ਕਰ ਲਓ ਹੁਣ।
ਦੇਖ ਲੈ।
ਹੁਣ ਭਈਆਂ ਕੋਲ ਵੀ ਤਾੜ ਹੋ ਜਾਣਾ ਫੇਰ ਦੁਬਾਰੇ।
ਤਾੜ ਹੋ ਜਾਣਾ।
ਕਿਉਂ ਹੁਣ ਲਾਈਟ ਆਉਂਦੀ ਹਿਸਾਬ ਦੀ, ਕੱਦੂ ਹੁੰਦਾ ਤਾਂ ਹਿਸਾਬ ਦਾ। ਹਰੇਕ ਹੀ ਤਕਰੀਬਨ ਭਈਆ ਵਿਹਲਾ ਹੀ, ਹਰੇਕ ਕਹਿੰਦਾ ਵੀ ਲਾ ਲਓ। ਬਾਕੀ ਮਕਰਾਬੀਆਂ ਜਿਹੀਆਂ ਬਹੁਤ ਫਿਰਦੀਆਂ ਹਲੇ ਵੀ। ਦੇਖ ਹੁਣ ਪਾਣੀ ਜ਼ਿਆਦਾ ਹੋ ਗਿਆ, ਪਾਣੀ 'ਚ ਨਹੀਂ ਵੜੀਆਂ। ਹੁਣ ਡੌਲਾਂ ਪਰ ਤੇ ਪੱਟਦੀਆਂ ਬੈਠੀਆਂ।
ਅੱਛਾ।
ਹਾਂ, ਉਹ ਮੈਂ ਦੇਖ ਕੇ ਆਇਆ ਤਜਰਬਾ ਉਹਨਾਂ ਦਾ। ਡੌਲਾਂ ਪਰ ਤੇ ਪੱਟ ਕੇ ਡੌਲ ਪਰ ਹੀ ਰੱਖਿਆ ਹੋਇਆ।
ਲੈ।
ਪਤਾ ਨਹੀਂ ਕਿਆ ਕੱਢ ਕੇ ਖਾਂਦੀਆਂ ਵਿੱਚ, ਕਿਆ ਨਹੀਂ ਖਾਂਦੀਆਂ।
ਆ ਡੱਡੂ ਦੇਖ ਲੈ ਬਾਈ, ਕਿਹੜੇ ਥਾਂ ਦਾ।
ਹਲੇ ਤਾਂ ਇਹਨੇ ਦਿਖਾਇਆ ਨਹੀਂ ਮੂੰਹ, ਹੁਣ ਤਾਂ ਹੋਰ ਨਿਕਲਣਾ ਇਹਨਾਂ ਬਾਹਰ। ਹੁਣ ਤਾਂ ਬੜੇ ਬੜੇ ਐਂ ਗਰਦਨ ਜਿਹੀ ਫੈਲਾਉਣੀ ਇਹਨਾਂ ਨੇ। ਹੁਣ ਤਾਂ ਲੁਕੇ ਬੈਠੇ ਆ, ਹਲੇ ਘੱਟ ਹੈ।
ਸਹੀ ਬਾਤ। ਲੈ।
ਪ੍ਰਭ ਕੇ ਗੀਤ।
ਹੈਂ?
ਇਹ ਵੀ ਗੀਤ ਗਾਉਂਦੇ ਰੱਬ ਨੂੰ, ਆਪ ਕਹਿੰਦੇ ਵੀ ਪਾ, ਇਹ ਵੀ ਮੀਂਹ ਮੰਗਦੇ ਆ ਨਾ।
ਮੀਂਹ ਮੰਗਦੇ ਯਾਰ, ਧਰਤੀ ਕਿੰਨੀ ਗਰਮ ਤੀ। ਹਾਂ। ਉਬਾਲੇ ਮਾਰਦੀ ਤੀ ਬਾਈ ਧਰਤੀ, ਪਾਣੀ ਲੱਗੇ ਤਾਂ ਬੁਲਬੁਲੀਆਂ ਨਿਕਲਦੀਆਂ ਤੀਆਂ। ਠੀਕ ਨੀ?
ਤੇ ਆਪਾਂ ਜਾਂ ਰੇਤਾ ਲੱਦਣ ਗਏ ਤੇ ਕਿੰਨਾ ਡੂੰਘਾ ਬੈਠਾ ਤਾ ਉਹ। 4 ਫੁੱਟ ਪਰੇ ਡੱਡੂ ਨਿਕਲੇ ਦਾ।
ਰੇਤੇ ਦੇ ਵਿੱਚ।
ਨਦੀ ਦੇ ਵਿੱਚ ਨਿਕਲਿਆ ਜਾ ਕੇ।
ਬਾਈ ਹੁਣ ਅੰਬੀਆਂ ਵੀ ਪੱਕਣ ਲੱਗ ਜਾਣੀਆਂ।
ਬਸ ਹੁਣ ਪੱਕਣ ਲੱਗ ਜਾਣੀਆਂ, ਜਾਮਣਾਂ ਵੀ ਪੱਕਣ ਲੱਗ ਜਾਣੀਆਂ, ਅੰਬੇ ਵੀ ਪੱਕਣ ਲੱਗ ਜਾਣੀਆਂ। ਜਾਮਣ ਜਿਹੜੀ ਉਹ ਮੇਰੇ ਲੱਗੀ ਉਹ ਪੱਕਣ ਲੱਗ ਗਈ। ਅੱਛਾ। ਕੱਲ੍ਹ ਗਿਰੀਆਂ ਮੈਂ ਖਾਧੇ ਥੱਲੇ, ਬਹੁਤ ਸਵਾਦ ਸੀ ਜਾਮਣ ਵਧੀਆ। ਵੀ ਮੀਂਹ ਕਰਕੇ ਹਰੇਕ ਚੀਜ਼ ਰੁਕੀ ਵੀ ਹੁੰਦੀ, ਹੁਣ ਮੀਂਹ ਕਰਕੇ ਚੱਲ ਪੈਣਾ, ਹੁਣ ਅੰਬੇ ਇੱਕੇ ਲਖਤ ਪੱਕਣ ਲੱਗ ਜਾਣੇ ਦੇਖੋ।
ਜਾਮਣਾਂ ਵੀ ਬਾਈ ਦੇਖੋ ਹਾਲ ਕਿ ਕਿਦਾਂ ਭਰਪੂਰ ਕੰਮ ਹੈ। ਉਹ ਦੇਖੋ ਅੰਬੀਆਂ ਵਿੱਚ ਨੂੰ, ਉਹ ਦੇਖੋ ਧਰਤੀ ਪਰੇ ਪਈਆਂ ਬਾਈ, ਆ ਦੇਖੋ ਇੰਨੇ ਕੁ ਉੱਚੀਆਂ, ਕੋਲ ਜਾ ਕੇ ਵੀ ਦਿਖਾ ਦਿੰਦਾ ਤੁਹਾਨੂੰ ਵੀ। ਉਹ ਅੰਬ ਤਾਂ ਇਹੋ ਜਿਹਾ ਬਾਈ ਟਾਹਲਾ ਹੀ ਟੁੱਟ ਜਾਂਦਾ ਏ। ਇਹ ਅੰਬ ਦਾ ਤਾਂ, ਇਹਦੀਆਂ ਅੰਬੀਆਂ ਤਾਂ ਝਾੜਨ ਵਾਲਾ ਕੰਮ ਹੈ ਵੀ ਝਾੜ ਸਕਦੇ ਆਪਾਂ ਜੇ ਝਾੜਨੀ ਆ। ਲੈ ਅੰਬ ਕਿਆ ਕਰੂਗਾ ਦੱਸੋ ਤਾਂ। ਲੈ ਕਿੰਨਾ ਕੁ ਟਾਹਲਾ, ਕਿਹੜੇ ਹਿਸਾਬ ਨਾਲ ਅੰਬੀਆਂ ਲੈ। ਔਰ ਅੰਬੀ ਬਾਈ ਬਹੁਤ ਹੈਵੀ ਅੰਬੀ ਲੱਗੀ ਵੀ ਇਹਨੂੰ। ਇਹ ਤਾਂ ਜੇ ਕਿਤੇ ਬੜੀ ਹਨੇਰੀ ਆ ਜਾਵੇ, ਸਮਝ ਲਓ ਵੀ ਟਾਹਲਾ ਟੁੱਟਣ ਵਾਲਾ ਕੰਮ ਹੈ ਇਹਦਾ, ਇਹ ਅੰਬ ਦਾ। ਆਹ ਦੇਖ ਲਓ, ਇੰਨਾ ਕੁ ਟਾਹਲਾ ਹੈ ਬਸ, ਇੰਨੇ ਕੁ ਟਾਹਲੇ ਨੂੰ ਆਹ ਇੱਧਰ ਦੇਖੋ, ਆਹ ਲੈ ਕਿਹੜੇ ਹਿਸਾਬ ਨਾਲ ਅੰਬੀਆਂ ਲੱਗੀਆਂ ਹੋਈਆਂ ਬਾਈ। ਬਹੁਤ ਜਾਣੀ ਇਹ ਅੰਬ ਦਾ ਵਿਚਾਰੇ ਦਾ ਇਹੀ ਹੈ ਕਸੂਰ ਵੀ ਬਸ ਇਹਨੂੰ ਫਲ ਜ਼ਿਆਦਾ ਪੈਂਦਾ, ਫਲ ਇਹਦਾ ਜਿਹੜਾ ਉਹ ਟਾਹਲੀਆਂ ਤੋੜ ਦਿੰਦਾ ਹੈ, ਠੀਕ ਨੀ? ਬਾਕੀ ਬਾਈ ਭਿੰਡੀਆਂ ਭੁੰਡੀਆਂ ਤਾਂ ਲੈ, ਇਹ ਆਹ ਭਿੰਡੀਆਂ ਦਾ ਬੂਟਾ ਖੜਾ, ਆਹ ਅੰਬੀਆਂ ਲਮਕਦੀਆਂ ਲੈ। ਔਰ ਇਹਦਾ ਖੜ ਕੇ ਪੰਮੂ ਵੀ ਤੋੜ ਸਕਦਾ ਪੱਕੀਆਂ ਅੰਬੀਆਂ ਲੈ। ਯਾਨੀ ਇੰਨੀਆਂ ਨੀਵੀਆਂ ਅੰਬੀਆਂ ਬਾਈ ਅੰਬ ਦੀਆਂ। ਬਾਕੀ ਅੰਬ ਬਾਈ ਉੱਚੇ ਚਲੇ ਗਏ। ਆਹ ਦੇਖੋ, ਇਹ ਉੱਚੇ ਆ, ਇਹਨਾਂ ਨੂੰ ਉੱਚੀ ਜਗ੍ਹਾ ਅੰਬੀਆਂ ਲੱਗੀਆਂ ਹੋਈਆਂ। ਹਾਂ। ਅੰਬੀ ਬਹੁਤ ਆ ਬਾਈ ਮੋਟਰ ਪਰ। ਖਾਣ ਪੀਣ ਵਾਲੇ ਆ ਜਿਹੜੇ ਆਪਾਂ ਨੇ ਫਲ ਪੂਰੇ ਲਾਏ ਵੇ ਆ, ਇਹਨਾਂ ਦੀ ਕੋਈ ਕਮੀ ਨਹੀਂ। ਆਹ ਅਨਾਰਾਂ ਦਾ ਬੂਟਾ ਹੈ ਬਾਈ ਵਿੱਚੇ ਵਿੱਚ, ਇਹਨੂੰ ਵੀ ਲੱਗੀ ਜਾਂਦੇ ਆ। ਅਮਰੂਦਾਂ ਦੇ ਅਮਰੂਦ ਵੀ ਦਿਖਾ ਦਿੰਦਾ ਤੁਹਾਨੂੰ ਲੱਗੇ, ਦੇਖ ਲਓ, ਇਹਨਾਂ ਨੇ ਲੇਟ ਪੱਕਣ ਲੱਗਣਾ। ਅਮਰੂਦ ਵੀ ਬਾਈ ਫੁੱਲ ਬਟਾ ਫੁੱਲ ਲੱਗੇ ਹੋਏ ਨੇ ਸਾਰੇ ਬਾਈ, ਫਲ ਟੋਟਲੀ ਲੱਗੇ ਹੋਏ ਮੋਟਰ ਪਰ। ਜਾਮਣਾਂ ਤਾਂ ਤੁਸੀਂ ਦੇਖਦੇ ਹੀ ਆ, ਕਹਿੰਦੇ ਜਾਮਣ ਤਾਂ ਰਾਮਬਾਣ ਹੈ ਅਸਲੀ, ਇਹਦਾ ਕੋਈ ਤੋੜ ਨਹੀਂ ਹੈਗਾ। ਚਲੋ, ਚੱਲ ਰਿਹਾ ਕੰਮ।